ਅਕਸਰ ਕਿਹਾ ਜਾਂਦਾ ਹੈ ਕਿ ਮਾਵਾਂ ਆਪਣੇ ਬੱਚਿਆਂ ਦੀ ਹਮੇਸ਼ਾ ਲੰਬੀ ਉਮਰ ਦੀ ਕਾਮਨਾ ਕਰਦੀਆਂ ਨੇ ਤੇ ਉਸ ਦੀ ਸਲਾਮਤੀ ਲਈ ਅਰਦਾਸਾਂ ਵੀ ਕਰਦੀਆਂ ਨੇ ਪਰ ਇੱਕ ਅਜੀਹਾ ਖੋਫਨਾਕ ਕਿੱਸਾ ਸੁਣ ਤੁਸੀਂ ਹੈਰਾਨ ਹੋ ਜਾਵੋਗੇ ਕਿ ਕੋਈ ਮਾਂ ਵੀ ਐਦਾ ਕਰ ਸਕਦੀ ਹੈ ਜੀ ਹਾਂ ਪਿਛਲੇ ਦਿਨ ਮਾਨਸਾ বাস ਸਟੈਂਡ ਤੋਂ ਅਣਜਾਣ ਬੱਚੇ ਦਾ ਕਤਲ ਕਰ লাশ ਛੱਡ ਜਾਣ ਦੇ ਮਾਮਲੇ ਵਿੱਚ ਮਾਨਸਾ ਪੁਲਿਸ ਨੇ ਬੱਚੇ ਦੀ ਹੀ ਮਾਂ ਨੂੰ ਕਤਲ ਕਰਨ ਵਿੱਚ ਗ੍ਰਿਫਤਾਰ ਕੀਤਾ ਹੈ ਮਾਂਸਾ ਪੁਲਿਸ ਨੇ ਦਾਵਾ ਕੀਤਾ ਹੈ ਕਿ ਬੱਚੇ ਦੀ ਮਾਂ ਨੇ ਹੀ ਆਪਣੇ ਬੇਟੇ ਦਾ ਕਤਲ ਕਰ ਮਾਂਸਾ ਬੱਸ ਸਟੈਂਡ ਤੇ Laash ਨੂੰ ਛੱਡਿਆ ਐ ਐਸਪੀ ਡੀ ਮਨਮੋਹਨ ਸਿੰਘ ਨੇ ਦੱਸਿਆ ਕਿ ਸੰਦੀਪ ਕੌਰ ਪਤਨੀ ਹਰਪ੍ਰੀਤ ਸਿੰਘ ਨੇ ਮਾਂਸਾ ਪੁਲਿਸ ਨੂੰ ਬੱਚੇ ਦੀ ਪਛਾਣ ਦਾ ਦਾਵਾ ਕੀਤਾ ਤੇ ਪੁਲਿਸ ਨੇ ਦੱਸਿਆ ਕਿ ਉਸਦੀ ਭਾਬੀ ਵੀਰਪਾਲ ਕੌਰ ਨੇ ਹੀ ਆਪਣੇ ਬੇਟੇ ਨੂੰ ਕਤਲ ਕਰ ਦਿੱਤਾ ਜਿਸ ਤੋਂ ਬਾਅਦ ਮਾਂਸਾ ਪੁਲਿਸ ਨੇ ਵੀਰਪਾਲ ਕੌਰ ਦੇ ਖਿਲਾਫ ਮਾਮਲਾ ਦਰਜ ਕਰ ਬੱਚੇ ਦੀ ਮਾਤਾ ਵੀਰਪਾਲ ਨੂੰ ਗ੍ਰਿਫਤਾਰ ਕਰ ਲਿਆ ਬੱਚੇ ਦੇ ਕਤਲ ਵਿੱਚ ਗ੍ਰਿਫਤਾਰ ਕੀਤੀ ਗਈ ਮਾਂ ਵੀਰਪਾਲ ਨੇ ਹੈਰਾਨੀਜਨਕ ਖੁਲਾਸੇ ਕਰਦੇ ਆ ਦੱਸਿਆ ਕਿ ਉਸਨੇ ਆਪਣੇ ਬੇਟੇ ਨੂੰ ਮਜਬੂਰੀ ਵਿੱਚ ਮਾਰਿਆ ਕਿਉਂਕਿ ਉਸਦੇ ਸੋਹਰੇ ਪਰਿਵਾਰ ਉਸ ਦੀ ਸਹਾਇਤਾ ਨਹੀਂ ਕਰਦੇ ਸਨ ਕਿਉਂਕਿ ਉਸਦਾ ਪਤੀ ਜੇਲ੍ਹ ਵਿੱਚ ਬੰਦ ਹੈ ਉਸਦੇ ਬੇਟੇ ਨੂੰ ਖਾਣਾ ਨਹੀਂ ਮਿਲਦਾ ਸੀ ਜਿਸ ਕਰਕੇ ਉਸਨੇ ਖੌਫਨਾਕ ਕਦਮ ਚੱਕਿਆ ਜੇ ਤਰੀ ਗ ਨੂੰ ਸਭ ਨੂੰ ਖਬਰ ਮਿਲ ਗਈ ਸੀ ਜਿਹੜੀ ਬਸਟੈਂਡ ਦੇ ਇੱਥੇ ਬੱਚੇ ਦੀ ਡੈੱਡ ਬਡੀ ਮਿਲੀ ਜੋ ਤੋਂ ਬਾਅਦ ਅਸੀਂ ਪੂਰੀ ਕਾਰਵਾਈ ਕਰਦੇ ਹੋਏ ਆਪਣਾ ਸਥਾਨ ਸਿਟੀ ਨੂੰ ਸਟੋਪ ਸਾਹਿਬ ਨੇ ਮੰਦਲ ਦਾ ਸੁਪਰਵੇਜਨ ਉਹ ਡੀਐਸਪੀ ਸਾਹਿਬ ਇਸ ਚੀਜ਼ ਦਾ ਜਿਹੜਾ ਬੱਚੇ ਦੀ ਉਹਦੀ ਮਰੀ ਜਾਂ ਬੱਡ ਬੋਡੀ ਆਸਥਾਨ ਨੂੰ ਕੁੜਾ ਕੋਆ ਕੇ ਸੋਸ਼ਲ ਮੀਡੀਆ ਤੁਹਾਡਾ ਜਿਹੜੇ ਚੈਨਲ ਜਿਹਨੇ ਅਬ ਇਸ ਤਿਆਰ ਸ਼ੁਰੂ ਹੋ ਗਿਆ ਜਿਹੜਾ 12 ਥਰੂ ਕਰਕੇ ਜਿਹੜਾ ਸਾਰੀ ਇਹ ਵਾਇਰਲ ਹੋਈ ਉਹਦੇ ਬੈਟ ਅੱਜ ਇਹਦੀ ਜਿਹੜੀ ਉਹ ਲੜਕੇ ਦੀ ਲਗਤਬੀ ਉਹਨਾਂ ਦੀ ਸੋਸ਼ਲ ਮੀਡੀਆ ਤੇ ਡੈਟੀਫਿਕੇਸ਼ਨ ਕਰਕੇ ਉਹ ਅਜੋਨੇ ਅਪਰੋਚ ਕੀਤਾ ਔਰ ਉਹਨੇ ਡੈਡ ਬੋਡੀ ਦੀ ਗਰੀਹ ਪਛਾਣ ਕਰ ਲਈ। ਫਿਰ ਹੁਣ ਇਹ ਕਤਲ ਦੀ ਤਰ੍ਹਾਂ ਕੀ ਬਿਆਨ ਹੋ ਗਿਆ। ਇਹ ਇਹਦੀ ਜਿਹੜੀ ਆ ਵਾਇਰਲ ਹੋਣ ਦਾ ਤੌਰ ਤੇ ਜਿਹੜਾ ਅਸੀਂ ਹੁਣ ਮੁਕੱਦਮਾ 302 ਜਿਹੜਾ ਇਹਦੀ ਬੱਚਾ ਜਿਹੜਾ ਹੈ ਇਹਦੀ ਮਾਂ ਹੈ ਜਿਸ ਦਾ ਨਾਮ ਹੈਗਾ ਵੀਰਪਾਲ ਕੌਰ ਪਤਨੀ ਹਰਦੀਪ ਸਿੰਘ। ਇਹਨੇ ਹੀ ਇਹ ਚੀਜ਼ਾਂ ਜਾਣ ਦਿੱਤਾ। ਪਤੀ ਇਸ ਜਿਹੜੀ ledi ਦਾ ਜਿਹੜਾ ਹੈਗਾ ਉਹ 3 ਸਾਲ ਤੋਂ ਬਠਿੰਡਾ ਜੇਲ੍ਹ ਚ ਬੰਦਾ। ਇਹ ਬਜਰਾ ਬੱਚੋ ਹੁਣ ਤੱਕ ਜਿਹੜੀ ਤਫਤੀਸ਼ ਦੇ ਵਿੱਚ ਇਹ ਸਾਹਮਣੇ ਆਇਆ ਕਿ ਇਹ ਆਪਣਾ ਕਿਤੇ ਹੋਰ ਆਪਣਾ ਵਾਸਬਸੇਵਾ ਕਰਨਾ ਚਾਹੁੰਦੀ ਸੀ ਤੇ ਬੱਚਾ ਵੀ ਨਹੀਂ ਲੱਗ ਰਿਹਾ ਸੀਗਾ ਕਿ ਉਹਦੇ ਅਕਚਣੇ ਆਦੇ ਵਿੱਚ ਕਿ ਇਸ ਕਰਕੇ ਉਹਨੇ ਆਪਣਾ ਜਗਾ ਰਾਹ ਦਾ ਕੱਢਾ ਕਰਿਆ ਸਰ ਕਿਸ ਤਰ੍ਹਾਂ ਇਹਨੂੰ ਨਹੀਂ ਸਸਨ ਨੂੰ ਇਜਾਮ ਦਿੱਤਾ ਕੋਚਿੰਗ ਇਹ ਅਸੀਂ ਹੋਰ ਚੀਜ਼ ਵੀ ਸਾਰੀ ਹੈ ਜਿਹੜੀ ਦਵਾਈ ਨਾਲ ਤਫਤੀਸ਼ ਕਰ ਰਹੇ ਆਂ ਪਰ ਜਿੰਨਾ ਚਿਰ ਅਸੀਂ ਪੋਸਟਮਾਰਟਮ ਹਮੇ ਕਰਵਾਉਣਾ ਹੈ ਉਹ ਬੱਚੇ ਦਾ ਪੋਸਟਮਾਰਟਮ ਕਰਕੇ ਬੱਚੇ ਦੀ ਜਿਹੜੀ ਹੈ ਵਾਰਸ ਨੂੰ ਇਲਾਜ ਦਿੱਤੀ ਜਾਏਗੀ ਉਸ ਤੋਂ ਹੰਕਾਰਾ ਦਾਜ ਕਲੀਅਰ ਹੋਏਗਾ ਫਿਰ ਗੜੀਆਂ ਜੁੜਨੀਆਂ ਪੂਰੀਆਂ ਜਦ ਵੀ ਬੱਚੀ ਦੀ ਮਾਂ ਅਗਰਸਾਰ ਕਰਨ ਦੀ ਇਹ ਟੀ ਹੈ ਕਿ ਬੱਚੇ ਦੀ ਮਾਂ ਦਾ ਨਾਮ ਵੀਰਪਾਲ ਕੌਰ ਹੈ ਜੀ ਪਤਨੀ ਵੀ ਹਰਦੀਪ ਸਿੰਘ ਜਿਹਨੂੰ ਇਕੱਲੇ ਬੱਚਿਆ ਪਤੀ ਉਹਦਾ ਆਲਰੇਡੀ 3 ਸਾਲ ਤੋਂ ਬਟਿੰਡਾ ਜੇਲ੍ਹ ਦੇ ਵਿੱਚ ਬੰਦ ਹੈ ਔਰ ਸਿਰਫ ਆਪਣੇ ਆਪ ਨੂੰ ਉਹਨੇ ਉਹਨੇ ਲੱਗਾ ਕਿ ਮੇਰੇ ਵਿੱਚ ਬੱਚੇ ਨੇ ਜਿਹੜਾ ਮੇਰਾ ਆਪਣਾ ਕੋ ਨਵਾਂ ਮਸੇਵ ਕਰਨਾ ਚਾਹੁੰਦੀ ਹੈ ਉਹਦੇ ਤਹਤੀ ਇਹਨਾਂ ਇਸ ਟੀ ਨਹੀਂ ਜੜੀ منساء منساء رکھ کے کام کیا تفتیش ہوا باقی گرفتاری لیڈی ہے جی بچے کی ماں جی ہے میرپال کور یہ گرفتار کرنا اقبال کر لیا ਸਭ ਆਪ ਤੋਂ ਉਹ ਹੰਦ ਕਰ ਲਿਆ ਕਿ ਸਾਨਸਾਬਾ ਕਹਿ ਰਹੇ ਅੰਦਰ ਇਹ ਇਹਨੂੰ ਕਤਲ ਕੀਤਾ ਜਾਂ ਕਿਤੋਂ ਕਤਲ ਕਰਕੇ ਲਿਆਂਦਾ ਹੈ ਇਹਦੇ ਨਾਲ ਵੀ ਕੌਣ ਸੀ ਤੇ ਜਿਹੜੀ ਜੋ ਦਸਨ ਬਤਾਵੇ ਕੇ ਦੇ ਘਰ ਘਰ ਹੀ ਇਹਨੇ ਜੋ ਸਾਨੂੰ ਦੱਸਿਆ ਕਿ ਇਹ ਤੇ ਬਿਮਾਰ ਸੀਗਾ ਫਿਰ ਬਾਕੀ ਜੋ ਜੋ ਅਸੀਂ ਜੋ ਕਰ ਲੈ ਇਹਨੂੰ ਨਹੀਂ ਡੀਕਾਊਟ ਕਰ ਸਕਦੇ ਬਟ ਇੱਥੇ ਜਿਹੜਾ ਇਹ ਡੈੱਡ ਬੋਡੀ ਖੁਦ ਹੀ ਛੱਡ ਕੇ ਗਈ ਹੈ ਅ ਫੇੜੀ ਜਿਹੜਾ ਤੋਂ ਇਹ ਇਹ ਬਠਿੰਡਾ ਇੱਥੋਂ ਤਲਵੰਡੀ ਸਾਦੋ ਜੀ ਸਰ ਇਹਦਾ ਹਰਦੀਪ ਸਿੰਘ ਸੀਗਾ ਜਿਹੜੇ ਜਿੱਥੇ ਕਿਰੇ مردے اینڈ بی اس ڈے اس اور بھی کئی مقدمے ہیں بی اس ڈے کے مقدمے اندر عدالت اندر بھائی بتا سکو فون بھی کیتے کہ میری کے کچھ سمجھ میں ایا خلیتا کیس یہ باپا سارا کوئی انویسٹیگیشن چل رہی ہے تو جو بھی سامنے ائے گا تو میں انفارم کر دوں سر بچے دی پورا نے ائیڈنٹیفیکیشن کرنی سوشل میڈیا تو پولیس نے حق کیوں نہیں کچھ لگا جی سی سی ٹی وی پہ چار شوٹے کیمرے لگے ہوئے تھے جی ਦੇਖੋ ਇਹ ਸਾਰਾ ਕੁਝ ਇਹ ਸਾਰਾ ਕੁਝ ਜਿਹੜਾ ਕਰਦੇ ਹੋਏ ਦੇਖੋ ਲੱਗੇ ਦਾ ਸਾਰਾ ਕੁਝ ਇੰਨੀ ਬਸਤੀ ਦੇ ਨਾਲ ਇੰਨੀ ਜਲਦੀ ਜਿਹੜਾ ਕੰਮ ਹੋਇਆ ਹੈ ਸੋਸ਼ਲ ਮੀਡੀਆ ਦੀ ਹੈਲਪ ਲਈ ਗਈ ਹੈ ਮੀਡੀਆ ਦੀ ਲਈ ਗਈ ਹੈ ਇਸ ਤਿਆਰਾ ਵੀ ਲਈ ਗਈ ਹੈ ਤਾਂ ਹੀ ਉੱਥੋਂ ਤੱਕ ਇਹ ਗੱਲ ਪਹੁੰਚੀ ਹੈ ਉਹ ਬੱਚਾ ਪਟਕਾ ਬੰਨਿਆ ਹੋਇਆ ਸੀਗਾ ਸਾਰਿਆਂ ਦੇ ਸੀਗਾ ਕਿ ਕੋਈ ਨਾ ਕੋਈ ਪਰ ਫਿਰ ਵੀ ਸਟੇਨ ਬੋਡਲ ਲੱਗ ਗਏ ਵੀ ਬਿਲਕੁਲ ਸੋਸ਼ਲ ਮੀਡੀਆ ਤੇ ਤਾਂ ਚਲੋ ਆਇਡੈਂਟੀਫਿਕੇਸ਼ਨ ਹੋ ਗਈ ਵੀ ਫੁਲਿਸ ਨੇ ਜੋ ਕੈਮਰੇ ਲੱਗੇ ਹੋਏ ਨੇ ਉਹ ਵੀ ਜ਼ਿਆਦਾਤਰ ਮੰਦਰ ਨੇ ਸ਼ਹਿਰ ਦੇ ਵਿੱਚ ਕਿਤੇ ਵੀ ਪਹੁੰਚਾ ਲਏਗਾ ਨੋ ਨੋ ਨਾ ਨਾ ਅਸੀਂ ਦਾਮ ਦੱਸ ਦਿੰਦੇ ਹਾਂ ਅਸੀਂ ਇਨਵੈਸਟੀਗੇਸ਼ਨ ਨਾ ਕਈ ਗੱਲਾਂ ਤਾਂ ਨਹੀਂ ਦੱਸੇਂਗਾ ਅੱਜ ਅਸੀਂ ਫਸਟ ਮੈਂ ਕਿਹਾ ਇਨਸੁਰੈਂਸ ਨਾਲ ਚੁੱਕਿਆ ਸਾਰੇ ਪਰਿਵਾਰ ਨੇ ਕਦੇ ਸਾਥ ਕਿੰਨੀ ਦਿੱਤਾ ਐ ਲੱਗਦਾ ਸੀ ਵੀ ਮੇਰੀ ਜ਼ਿੰਦਗੀ ਬਰਬਾਦ ਹੋਊਗੀ ਉਹ ਵਿਦੀ ਹੋਊਗੀ ਤੇ ਮਰ ਜੂਗਾ ਤਾਂ ਖੜਾ ਛੁੱਟ ਜਾਊਗਾ ਐ ਕਿਉਂ ਲੱਗਦਾ ਸੀ ਵੀ ਜ਼ਿੰਦਗੀ ਬਰਬਾਦ ਹੋ ਜਾਊਗੀ ਕਦੇ ਜੰਮ ਕਾ ਨੂੰ ਰੋਟੀ ਨਹੀਂ ਸੀ ਮਿਲੀ ਮਾਂ ਨੂੰ ਜਦੋਂ ਛੋਟਾ ਜਾਂ ਹੁੰਦਾ ਸੀ ਕਿ ਕਰਾਣ ਨੂੰ ਜੇ ਕਰਦਾ ਸੀ ਕਦੇ ਸਾਰੇ ਨਹੀਂ ਹਾਲ ਨਹੀਂ ਮੁੱਛਿਆ ਗਦੇ ਨਣ ਦਾਣੇ ਨਹੀਂ ਮੁੱਛਿਆ ਅੱਛਾ ਫਿਰ ਇਹ ਮਾਂ ਨੂੰ ਮਾਰਨਾ ਤਾਂ ਕੋਈ ਹੱਲ ਨਹੀਂ ਸੀ ਜਨਾ ਜੇ ਤੁਸੀਂ ਕਾਨੂੰਨ ਦਿੱਤਾ ਪਤਾ ਨਹੀਂ ਲੱਗਿਆ ਬਾਗ ਗੁੱਸੇ ਗੁੱਸੇ ਜੋ ਹੋ ਗਿਆ ਇਹ ਬੱਚੇ ਨੂੰ ਤੁਸੀਂ ਆਪ ਮਾਰਿਆ ਜਾਂ ਤੁਹਾਡੇ ਨਾਲ ਕੋਈ ਹੋਰ ਵੀ ਸੀ ਆਪ ਮਾਰਿਆ ਕੋਈ ਨਾਲ ਨਹੀਂ ਸੀ ਫਿਰ ਇਥੇ ਮਾਨਸਿਕ ਕਿਵੇਂ ਲੈ ਕੇ ਆਏ ਤੁਸੀਂ ਮਾਨਸਿਕ ਮੈਂ ਬਾਸ ਤੇ ਲੈ ਕੇ ਆਈ ਸੀ ਇਹ ਤੁਸੀਂ ਕਹਿ ਰਹੇ ਹੋ ਕਿ ਖਾਨੂਨ ਨਹੀਂ ਮਿਲ ਰਹੀ ਸੀ ਪਰ ਤੁਹਾਡੇ ਅਕਾਊਂਟ ਦੇ ਵਿੱਚ ਵੀ 30000 ਰੁਪਏ ਪਿਆ ਸੀਗਾ ਨਹੀਂ ਕੰਮ ਕਰਦੀ ਸੀ ਇਤਿਹਾਸ ਬਤਾਲਾਂ ਚ ਹੁਣ 2 ਸਾਲ ਹੋ ਗਏ ਹੁਣ ਕੰਮ ਤੇ ਲੱਗੀ ਸੀ ਜਦੋਂ ਪਹਿਲਾਂ 2 ਦਿਨ ਹੋ ਗਏ ਮੇਰਾ ਮੁੰਡਾ ਇੱਥੇ ਆਇਆ ਨੂੰ ਮੇਰੇ ਸਹੁਰੇ ਨੇ ਸਾਨੂੰ ਰੋਟੀ ਪਾਣੀ ਨਹੀਂ ਪੁੱਛਿਆ ਤੈਨਾਂ ਤਾਂ 24 ਸਾਲ ਲੱਗ ਕੇ ਜਾਂਦੇ ਗਵਾਂਡੀਆਂ ਨੂੰ ਪੁੱਛੋ ਵੀ ਮੈਨੂੰ ਰੋਟੀ ਮਿਲਦੀ ਸੀ ਕਿ ਨਹੀਂ ਮਿਲਦੀ ਸੀ ਮੇਰੇ ਘਰ ਦਾ ਹਾਲ ਜਾ ਕੇ ਦੇਖੋ ਜੋ ਕੁਝ ਵੀ ਹੋਇਆ ਮੇਰੇ ਸੋਹਰੇ ਘਰ ਕੀ ਹੋਇਆ ਤੇ ਪੜਾਈ ਕਰਦਾ ਸੀ ਹਾਂਜੀ ਕਿਹੜੀ ਕਲਾਸ ਪੜਦਾ ਸੀ ਹਾਂ ਐਤ ਕੀ ਪਹਿਲੀ ਕਲਾਸ ਚ ਹੋਣਾ ਸੀ ਤੋ ਆਪਾਂ ਟਿਕਟ ਦਾ ਬਤਾ ਸੀ ਕੁਛ ਨਹੀਂ ਕੀਤਾ ਕੋਈ ਗੱਲਾ ਨਹੀਂ ਘੋਟਿਆ ਕੁਛ ਨਹੀਂ ਕੀਤਾ ਬੁਖਾਰ ਹੋਇਆ ਸੀ ਪੈਨਕਿਲਰ ਦੇ ਕੇ ਟੋਏ ਚ ਪਾਤਾ ਸੀ ਉੱਪਰ ਮਿੱਟੀ ਪਾਤੀ ਹੋਰ ਕੁਛ ਨਹੀਂ ਕੀਤਾ ਸੀ ਬਹੁਤ ਦੁੱਖ ਹੋਇਆ ਸੀ ਰੋਈ ਵੀ ਸੀ ਪਰ ਆਏ ਲੱਗਦਾ ਸੀ ਬੇਚੇ ਵੀ ਮਰਨਾ ਮੁੜ ਕੇ ਫੱਕੇ ਰਹਿ ਕੇ ਵੀ ਮਰਨਾ ਬਹੁਤ ਜ਼ਿਆਦਾ ਪੂਰੇ ਮਾਨਸਿਕ ਉਹਦੇ ਕੇ ਜਿਹੜੀ ਵਸ ਮਿਲ ਗਈ ਲਾਇਾਈ ਕਦੀ ਟਿਕਟ ਵੀ ਕਟਾਈ ਸੀ ਤੁਸੀਂ ਬਸੇ ਚ ਨਹੀਂ ਬੱਚੇ ਦੀ ਟਿਕਟ ਨਹੀਂ ਲੱਗਦੀ ਕੀ ਆ ਕੇ ਮਾਰਸ ਤੋਂ ਤੁਸੀਂ ਜਿਹੜਾ ਮੋਬਾਈਲ ਤੇ ਕਿਸੇ ਨਾਲ ਗੱਲ ਨਹੀਂ ਕੀਤੀ ਹੈ ਨਹੀਂ ਕਿਸੇ ਨਾਲ ਨਹੀਂ ਕਾਲ ਦੇ ਵਿੱਚ ਲੱਗੇ ਸੀ ਮਨਸੂਰ ਬਸ ਤੇ